ਪੰਜਾਬ ਸਰਕਾਰ ਵੱਲੋਂ ਭੀਖ ਮੰਗਣ ਵਾਲੇ ਬੱਚਿਆਂ ਨੂੰ ਕਿਡਨੈਪਰਾਂ ਤੋਂ ਮੁਕਤ ਕਰਾਉਣ ਅਤੇ ਭੀਖ ਮੰਗਣ ਦੀ ਪ੍ਰਵਿਰਤੀ ਨੂੰ ਠੱਲ੍ਹ ਪਾਉਣ ਲਈ ਜੀਵਨ ਜੋਤ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਹੈ, ਜਿਸ ਦੇ ਤਹਿਤ ਅੱਜ ਬਟਾਲਾ ਵਿਖੇ ਚਾਈਲਡ ਵੈਲਫੇਅਰ ਅਤੇ ਚਾਈਲਡ ਪ੍ਰੋਟੈਕਸ਼ਨ ਦੇ ਅਧਿਕਾਰੀ ਸੁਨੀਲ ਜੋਸ਼ੀ ਨੇ ਬਟਾਲਾ ਪੁਲਿਸ ਨੂੰ ਲੈ ਕੇ ਰੋਡ ਮਾਰਚ ਕੱਢਿਆ ਗਿਆ। ਇਸ ਚਾਈਲਡ ਵਿਭਾਗ ਦੇ ਅਧਿਕਾਰੀ ਸੁਨੀਲ ਜੋਸ਼ੀ ਵੱਲੋਂ ਰੇਲਵੇ ਸਟੇਸ਼ਨ, ਬੱਸ ਅੱਡੇ ਤੇ ਜਾ ਕੇ ਲੋਕਾਂ ਨੂੰ ਭੀਖ ਮੰਗਣ ਵਾਲਿਆਂ ਨੂੰ ਭੀਖ ਨਾ ਦੇਣ ਅਤੇ ਭੀਖ ਮੰਗਣ ਵਾਲਿਆਂ ਬੱਚਿਆਂ ਬਾਰੇ ਤੁਰੰਤ ਪ੍ਰਸ਼ਾਸਨ ਨੂੰ ਇਤਲਾਹ ਦੇਣ ਬਾਰੇ ਜਾਣਕਾਰੀ ਦਿੱਤੀ।
ਪ੍ਰਧਾਨ ਜੀ, ਤੁਸੀਂ ਜਿਹੜਾ ਵਾ ਇੱਥੇ ਜਿਹੜੀ ਮੰਗਤਾ ਵਰਿੱਤੀ ਵਧੀ ਹੋਈ ਸੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਹੁਣ ਰੇਡਾਂ ਵੀ ਹੋਣ ਡੀਆਂ ਨੇ ਤੇ ਕਿੰਨੇ ਕੁ ਬੱਚੇ ਜਿਹੜੇ ਤੁਸੀਂ ਅੱਗੇ ਰੇਲਵੇ ਸਟੇਸ਼ਨ ਤੇ ਵੇਖਦੇ ਹੋ?
ਇੱਥੇ ਕਾਫੀ ਜਾਂਦੇ ਨੇ ਰੋਜ਼ ਆਟੋ ਭਰ ਭਰ ਕੇ, ਉੱਥੇ ਆਪਣੇ ਅਸ਼ਨੀ ਦੇ ਪੁਲ ਤੇ, ਪਰਾਂ ਚੁੰਗੀ ਤੇ, ਉਰ ਤੋਂ ਪਰਾਂ ਸ਼ਾਹਬਾਦ ਤੱਕ ਲੱਗੇ ਹੁੰਦੇ ਆ, ਉਧਰੋਂ ਹਸਪੀਟਲ ਵੱਲ ਲੱਗੇ ਹੁੰਦੇ ਆ। ਇੱਥੋਂ ਹੀ ਜਾਂਦੇ ਆ ਸਟੇਸ਼ਨ ਤੋਂ, ਇੱਧਰੋਂ ਕਿੱਧਰੋਂ ਆਉਂਦੇ ਆ ਜਵਾਹਰ ਨਗਰ ਵੱਲੋਂ, ਤੇ ਉੱਧਰ ਜਾਂਦੇ ਆ, ਉੱਥੇ ਹੀ ਮੰਗਦੇ ਆ। ਨਿੱਕੇ ਨਿੱਕੇ ਬੱਚੇ ਵੀ ਨਾਲ, ਜਨਾਨੀਆਂ ਵੀ ਆ।
ਸੋ ਜਿਹੜੀਆਂ ਰੇਡਾਂ ਹੋ ਰਹੀਆਂ, ਉਹਨੂੰ ਕਿੱਦਾਂ ਵੇਖਦੇ ਹੋ, ਕਿੱਦਾਂ ਦਾ ਕੰਮ ਹੋ ਰਿਹਾ?
ਉਹ ਰੇਡਾਂ ਰੂਡਾਂ ਦਾ ਤੇ ਇਹਨਾਂ ਦਾ ਪਤਾ ਨਹੀਂ ਕਦੋਂ ਆਉਂਦੇ ਆ, ਕਦੋਂ ਜਾਂਦੇ ਆ। ਕੋਈ ਫੜੋ ਫੜਾਈ ਹੋਵੇ ਤੇ ਪਤਾ ਲੱਗਦਾ। ਜਦੋਂ ਸਾਡੇ ਮੌਜੂਦਗੀ 'ਚ ਕਿਸੇ ਨੂੰ ਫੜਿਆ ਹੀ ਨਹੀਂ ਜਾਂ ਰੇਡ ਹੋਇਆ ਹੀ ਨਹੀਂ, ਤਾਂ ਅਸੀਂ ਕੀ ਦੱਸਾਂਗੇ।
ਚਲੋ ਠੀਕ ਜੀ। ਸਰ, ਅੱਜ ਕਿਹੜੇ ਮਿਸ਼ਨ ਤੇ ਨਿਕਲੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਸਰ, ਪੰਜਾਬ ਸਰਕਾਰ ਨੇ ਇੱਕ ਮੁਹਿੰਮ ਚਲਾਈ ਹੈ ਕਿ ਜਿੰਨੇ ਵੀ ਭਿਖਾਰੀ ਨੇ, ਉਹਨਾਂ ਭਿਖਾਰੀਆਂ ਨੂੰ ਰੈਸਕਿਊ ਕੀਤਾ ਜਾਏਗਾ। ਰੈਸਕਿਊ ਕਰਕੇ ਜਿਹੜੇ ਬੱਚਿਆਂ ਦੇ ਮਦਰ ਫਾਦਰ ਨਾਲ ਨੇ, ਉਹਨਾਂ ਦਾ ਆਧਾਰ ਕਾਰਡ ਦੇਖ ਕੇ ਉਹਨਾਂ ਨੂੰ ਹੈਂਡਓਵਰ ਕੀਤਾ ਜਾਏਗਾ, ਪਲੱਸ ਵਾਰਨਿੰਗ ਦਿੱਤੀ ਜਾਏਗੀ। ਦੂਸਰੀ ਰੇਡ ਵਿੱਚ ਜੇਕਰ ਉਹ ਦੁਬਾਰਾ ਮਿਲਦੇ ਨੇ ਤਾਂ ਉਹਨਾਂ ਦੇ ਮਦਰ ਫਾਦਰ ਉੱਪਰ FIR ਕੀਤੀ ਜਾਏਗੀ। ਸਪੋਜ਼ ਕਰੋ ਕਿਸੇ ਵੀ ਲੇਡੀ ਦਾ ਕਹਿ ਰਹੀ ਆ ਮੇਰਾ ਬੱਚਾ ਵਾ, ਬੱਚਾ ਕਹਿ ਰਿਹਾ ਕਿ ਇਹ ਮੇਰੀ ਮਦਰ ਨਹੀਂ ਆ, ਉਹਨਾਂ ਦਾ DNA test ਕਰਾਇਆ ਜਾਏਗਾ। DNA test ਕਰਾਉਣ ਤੋਂ ਬਾਅਦ ਸਰ, ਉਹਨਾਂ ਤੇ ਜੋ ਬਣਦੀ ਕਾਰਵਾਈ ਲੇਡੀ ਤੇ ਕੀਤੀ ਜਾਏਗੀ ਤੇ ਬੱਚੇ ਨੂੰ ਆਪਣੇ ਕੋਲ ਰੱਖਿਆ ਜਾਏਗਾ ਚਿਲਡਰਨ ਹੋਮ 'ਚ। ਬਾਅਦ ਚੋਂ ਉਹਦੇ ਮਦਰ ਫਾਦਰ ਲੱਭ ਕੇ ਉਹਨੂੰ ਹੈਂਡਓਵਰ ਕੀਤਾ ਜਾਏਗਾ।
ਸੋ ਹੁਣ ਤੱਕ ਕੋਈ ਬੱਚੇ ਰਿਕਵਰ ਕੀਤੇ ਗਏ ਨੇ?
ਸਰ, ਜਿਸ ਤਰ੍ਹਾਂ ਸਾਡਾ ਪੂਰੇ ਜ਼ਿਲ੍ਹੇ ਵਿੱਚ ਆਪਾਂ ਲਗਾਤਾਰ ਕੰਟੀਨਿਊ ਕੰਮ ਕਰ ਰਹੇ ਹਾਂ ਸਰ, ਅੱਜ ਸਵੇਰ ਦੇ ਤੁਸੀਂ ਵੀ ਸਾਡੇ ਨਾਲ ਹੀ ਹੋ, ਸਾਰਾ ਮੀਡੀਆ, ਪੁਲਿਸ ਪ੍ਰਸ਼ਾਸਨ, ਹੈਲਥ ਡਿਪਾਰਟਮੈਂਟ, ਬਾਕੀ ਸਾਰੇ ਵਿਭਾਗ ਸਾਡੇ ਨਾਲ ਨੇ। ਆਪਾਂ ਜਿਸ ਵੀ ਰੇਹੜੀ ਤੇ, ਕਿਸੇ ਵੀ ਚੌਂਕ 'ਚ, ਕਿਸੇ ਵੀ ਸਟੇਸ਼ਨ ਤੇ, ਬੱਸ ਸਟੈਂਡ ਤੇ ਜਾ ਕੇ ਪੁੱਛਦੇ ਹਾਂ, ਉਹ ਕਹਿੰਦੇ ਜੀ ਪਿਛਲੇ 2-3 ਦਿਨ ਤੋਂ ਉੱਥੇ ਕੋਈ ਵੀ ਨਹੀਂ ਆ, ਉਹ ਛੱਡ ਕੇ ਚਲੇ ਗਏ ਹੋਏ ਨੇ। ਇਸ ਤਰ੍ਹਾਂ ਉਹ ਕਹਿੰਦੇ ਕਿ ਸਵੇਰੇ ਆ ਜਾਂਦੇ ਨੇ, ਪਰ ਹੁਣ 2-3 ਦਿਨ ਤੋਂ ਕੋਈ ਨਹੀਂ ਆ ਰਿਹਾ ਜੀ।
ਸਰ, ਅੱਜ ਕਿਹੜੀ ਜਗ੍ਹਾ ਤੇ ਰੇਡ ਕੀਤੀ ਜਾ ਰਹੀ ਹੈ?
ਸਰ, ਬਟਾਲੇ ਦੇ ਅਲੱਗ-ਅਲੱਗ ਜਗ੍ਹਾ ਤੇ, ਜਿਸ ਤਰ੍ਹਾਂ ਬੱਸ ਸਟੈਂਡ, ਸਟੇਸ਼ਨ, ਵੀ ਮਾਰਟ ਹੋ ਗਿਆ, ਹਸੀ ਦਾ ਪੁਲ ਹੋ ਗਿਆ ਸਰ, ਇਹ ਸਾਰੀਆਂ ਜਗ੍ਹਾ ਤੇ ਜੀ।
ਸਰ, ਹਾਲੇ ਤੱਕ ਬੱਚਾ ਬਰਾਮਦ ਹੋਇਆ?
ਸਰ, ਤੁਸੀਂ ਨਾਲ ਹੀ ਹੋ ਸਵੇਰ ਦੇ, ਕੋਈ ਬੱਚਾ ਤੇ ਮਿਲਿਆ ਨਹੀਂ ਜੀ।
ਆਪਾਂ ਤੁਹਾਨੂੰ ਵੀ ਇਸ ਕਰਕੇ ਨਾਲ ਲਿਆ ਸੀ ਕਿ ਤੁਸੀਂ ਵੀ ਦੇਖੋ, ਜੇਕਰ ਤੁਹਾਨੂੰ ਵੀ ਲੱਗਦਾ ਕਿਤੇ ਹੈਗਾ ਤੁਹਾਨੂੰ ਦੱਸੋ, ਆਪਾਂ ਪੂਰੀ ਟੀਮ ਨਾਲ ਆਪਾਂ ਉੱਥੇ ਚੱਲ ਜਾਂਦੇ ਹਾਂ ਜੀ।
ਲੱਗਦਾ ਟੀਮ ਦਾ ਖੌਫ ਫਿਰ ਪੈ ਗਿਆ ਪੂਰੇ ਪੰਜਾਬ ਦੇ ਵਿੱਚ।
ਸਰ, ਆਪਾਂ ਤਾਂ ਚਾਹੁੰਦੇ ਹਾਂ ਕਿ ਪੂਰਾ ਪੰਜਾਬ ਹੀ ਭਿਖਾਰੀ ਮੁਕਤ ਹੋਏ ਜੀ, ਕੋਈ ਵੀ ਇੱਥੇ ਨਾ ਮੰਗੇ। ਸਾਡੇ ਵੱਲੋਂ ਇੱਕ ਸਪਾਂਸਰਸ਼ਿਪ ਸਕੀਮ ਚੱਲ ਰਹੀ ਆ, ਜਿਹੜੇ ਬੱਚੇ ਸਾਨੂੰ ਇਸ ਤਰ੍ਹਾਂ ਦੇ ਲੱਭਦੇ ਨੇ, ਉਹਨਾਂ ਦੇ ਮਦਰ ਫਾਦਰ ਨੂੰ ਇੰਨੀ ਗੱਲ ਕਹੀ ਦੀ, ਤੁਸੀਂ ਬੱਚੇ ਨੂੰ ਸਕੂਲ ਪਾਓ, 4000 ਰੁਪਿਆ ਪੰਜਾਬ ਸਰਕਾਰ ਦੇ ਰਹੀ ਆ, ਆਪਾਂ ਉਹਨਾਂ ਨੂੰ ਲਵਾਵਾਂਗੇ ਜੀ।
ਸਰ, ਇੱਕ ਪਬਲਿਕ ਨੂੰ ਟੋਲ ਫ੍ਰੀ ਨੰਬਰ ਵੀ ਚੱਲ ਰਿਹਾ ਤੁਹਾਡਾ?
ਸਰ, 1098, 1098 ਤੇ ਕਾਲ ਕਰੋ ਜੀ। ਜੇਕਰ ਤੁਹਾਨੂੰ ਕਿਤੇ ਵੀ ਕੋਈ ਵੀ ਇਸ ਤਰ੍ਹਾਂ ਦਾ ਬੱਚਾ ਲੱਭਦਾ, 1098 ਤੇ ਕਾਲ ਕਰੋ, ਸਾਡੀ ਟੀਮ ਉੱਥੇ ਆ ਕੇ ਤੁਹਾਨੂੰ ਸਹਿਯੋਗ ਕਰੇਗੀ ਜੀ।
ਸੋ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਬੱਚਿਆਂ ਨੂੰ?
ਸਰ, ਅਸੀਂ ਤੇ ਇਹੀ ਕਹਿ ਰਹੇ ਹਾਂ ਕਿ ਜਿੰਨੀ ਮਰਜ਼ੀ ਆਪਾਂ ਰੇਡਸ ਕਰੀਏ, ਜਿੰਨੀ ਦੇਰ ਤੱਕ ਪਬਲਿਕ ਸਾਥ ਨਹੀਂ ਦੇਗੀ, ਉਨੀ ਦੇਰ ਤੱਕ ਸਾਡੀ ਰੇਡਸ ਦਾ ਕੋਈ ਫਾਇਦਾ ਨਹੀਂ ਹੁੰਦਾ ਸਰ। ਆਪਾਂ ਬੱਚੇ ਲੱਭਦੇ ਹਾਂ, ਬੱਚੇ ਸਾਡੇ ਵੱਲ ਵੇਖ ਕੇ ਦੌੜ ਵੀ ਜਾਂਦੇ, ਜਿਸ ਤਰ੍ਹਾਂ ਹੁਣ ਕੋਈ ਬੱਚਾ ਨਹੀਂ ਮਿਲ ਰਿਹਾ। ਸਰ, ਮੈਂ ਇਹੀ ਗੱਲ ਕਹਿਣਾ ਚਾਹੁੰਦਾ ਵਾਂ ਕਿ ਜਿਸ ਤਰ੍ਹਾਂ ਇੱਕ ਐਗਜ਼ਾਮਪਲ ਆ ਕਿ ਜਿੱਦਾਂ ਕੋਈ ਵੀ ਬੱਚਾ ਵਾ, ਤੁਸੀਂ ਦੇਖੋ ਛੋਟੇ ਬੱਚਿਆਂ ਨੂੰ ਫਾਸਟ ਫੂਡ ਬੜਾ ਪਸੰਦ ਹੁੰਦਾ ਹੈ। ਤੁਸੀਂ ਕਹਿੰਦੇ ਹੋ ਕਿ ਆਪਾਂ ਪੈਸਾ ਨਹੀਂ ਦੇਣਾ, ਕਈ ਵਾਰੀ ਆਪਾਂ ਕਹਿੰਦੇ ਜੀ ਬੱਚੇ, ਆਪਾਂ ਕਹਿੰਦੇ ਪੈਸਾ ਨਾ ਦਿਓ ਜੀ, ਆਪਾਂ ਪੈਸਾ ਨਹੀਂ ਦਿੰਦੇ ਉਹਨਾਂ ਨੂੰ। ਪਰ ਕੀ ਕਰਦੇ ਆ, ਜਿੱਦਾਂ ਤੁਸੀਂ ਚੌਂਕ 'ਚ ਖੜ੍ਹੇ ਹੋ, ਉੱਥੇ ਕੋਈ ਬਰਗਰ ਦੀ ਰੇਹੜੀ ਆ, ਤੁਸੀਂ ਕਹਿੰਦੇ ਇੱਕ ਬਰਗਰ ਲੈ ਲਾ, ਬੱਚੇ ਨੇ ਬਰਗਰ ਲੈ ਲੈਣਾ, ਲਾਗੇ ਤੁਸੀਂ ਕੋਲਡ ਡਰਿੰਕ ਲੈ ਲੈਣੀ। ਜਿਹੜੇ ਬੱਚੇ ਨੂੰ ਖਾਣ ਨੂੰ ਬਰਗਰ, ਪੀਣ ਨੂੰ ਕੋਲਡ ਡਰਿੰਕ ਮਿਲੇਗੀ, ਉਹ ਬੱਚਾ ਕਦੀ ਵੀ ਸਕੂਲ ਨਹੀਂ ਜਾਏਗਾ। ਤੇ ਉਸ ਬੱਚੇ ਨੂੰ ਆਦਤ ਪੈ ਜਾਏਗੀ ਕਿ ਉਹ ਬੱਚਾ ਬਾਰ-ਬਾਰ ਚੌਂਕਾਂ 'ਚ ਆ ਕੇ ਖੜ੍ਹੇਗਾ, ਪੈਸੇ ਮੰਗੇਗਾ, ਖਾਣ ਨੂੰ ਮੰਗੇਗਾ। ਪਲੀਜ਼ ਇੱਦਾਂ ਦਾ ਕੁਛ ਨਾ ਦੇਵੋ, ਉਹਦੇ ਨਾਲ ਬੱਚਿਆਂ ਨੂੰ ਵੀ ਇਹ ਸਬਕ ਮਿਲੇਗਾ ਤੇ ਇਸ ਤਰ੍ਹਾਂ ਸਾਡੇ ਨਾਲ ਤੁਸੀਂ ਸਾਥ ਕਰੋ ਜੀ।
ਸਰ, ਕਈ ਵਾਰੀ ਕਾਲ ਕਰਨ ਤੋਂ ਲੋਕ ਡਰਦੇ ਨੇ ਕਿ ਉਹਨਾਂ ਦਾ ਨੰਬਰ
ਸਰ, ਜਿਹੜਾ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਜੇਕਰ ਕੋਈ ਕਾਲ ਕਰਦਾ, ਉਹਦਾ ਨਾਮ ਤੇ ਨੰਬਰ ਗੁਪਤ ਰੱਖਿਆ ਜਾਏਗਾ ਸਰ। ਇੱਦਾਂ ਦਾ ਕੁਛ ਨਹੀਂ ਹੈ ਕਿ ਆਪਾਂ ਉਹਨਾਂ ਨੂੰ, ਜੇਕਰ ਉਹ ਬੱਚੇ ਇਸ ਤਰ੍ਹਾਂ ਕਰਨਗੇ, ਬਾਰ-ਬਾਰ ਉਹਨਾਂ ਨੂੰ ਫੋਨ ਕਰਾਂਗੇ ਜੀ ਕਿੱਦਾਂ ਤੁਸੀਂ ਕਿਉਂ ਫੋਨ ਕੀਤੀ, ਇੱਦਾਂ ਦਾ ਕੁਛ ਨਹੀਂ ਹੋਏਗਾ ਸਰ।
ਸਰ, ਇਹ ਤੇ ਭੀਖ ਮੰਗਣ ਵਾਲਿਆਂ ਵਾਸਤੇ ਹੋ ਗਿਆ, ਜਿਹੜੇ ਹੁਣ ਬਾਲ ਮਜ਼ਦੂਰੀ ਕਰਵਾ ਰਹੇ ਨੇ, ਉਹਨਾਂ ਤੇ ਕਾਰਵਾਈ ਕੀ ਕਰਦੇ?
ਸਰ, ਬਾਲ ਮਜ਼ਦੂਰੀ ਵਿੱਚ ਸਰ, ਇਹਦੇ ਵਿੱਚ ਲੇਬਰ ਇੰਸਪੈਕਟਰ ਨੋਡਲ ਅਫਸਰ ਹੁੰਦੇ ਨੇ ਸਰ। ਜਦੋਂ ਉਹਨਾਂ ਦੀ ਰੇਡਸ ਹੁੰਦੀਆਂ ਸਰ, ਆਪਾਂ ਉਹਨਾਂ ਨਾਲ ਆਉਂਦੇ ਹਾਂ, ਪੂਰੀ ਟੀਮ ਨਾਲ ਜਾਂਦੀ ਆ। ਉਹਦੇ ਵਿੱਚ ਨੋਡਲ ਅਫਸਰ ਲੇਬਰ ਇੰਸਪੈਕਟਰ ਨੇ ਸਰ। ਲੇਬਰ ਇੰਸਪੈਕਟਰ ਕੋਲ ਚਲਾਨ ਦੀ ਪਾਵਰ ਆ ਸਰ, ਸਾਡੇ ਕੋਲ ਚਲਾਨ ਦੀ ਪਾਵਰ ਨਹੀਂ ਆ। ਜਦੋਂ ਉਹਨਾਂ ਦੀ ਰੇਡ ਹੁੰਦੀ, ਆਪਾਂ ਉਹਨਾਂ ਨਾਲ ਜਾਂਦੇ ਹਾਂ ਸਰ।
ਜਿਸ ਤਰੀਕੇ ਨਾਲ ਹੁਣ ਬਟਾਲੇ ਦੇ ਵਿੱਚ ਵੀ ਵੇਖਿਆ ਜਾਏ, ਬਾਲ ਮਜ਼ਦੂਰੀ ਬਹੁਤ ਥਾਵਾਂ ਤੇ ਆ, ਪਰ ਕਿੰਨੀਆਂ ਕੁ ਕਾਰਵਾਈਆਂ ਕੀਤੀਆਂ? ਤੁਸੀਂ ਆਪ ਦੱਸ ਰਹੇ ਹੋ ਨਾਲ ਆਉਂਦੇ ਰਹੇ, ਕਿੰਨੀਆਂ ਕੁ ਕਾਰਵਾਈਆਂ?
ਨਹੀਂ ਸਰ, ਬਾਲ ਮਜ਼ਦੂਰੀ ਦੀ ਰੇਡ ਅਲੱਗ ਹੁੰਦੀ ਹੈ ਸਰ।
ਅਲੱਗ ਹੁੰਦੀ ਹੈ, ਪਰ ਤੁਸੀਂ ਨਾਲ ਆਉਂਦੇ ਰਹੇ ਹੋ, ਕਿੰਨੀਆਂ ਕੁ ਕਾਰਵਾਈਆਂ ਕੀਤੀਆਂ?
ਸਰ, ਲਾਸਟ ਟਾਈਮ ਜਿਹੜੀ ਇਹਨਾਂ ਦੀ ਰੇਡ ਹੋਈ ਸੀ, ਉਹ 'ਚ ਤਿੰਨ ਬੱਚੇ ਫੜੇ ਸੀ ਸਰ।
ਹੁਣ ਬਟਾਲੇ 'ਚ ਵਿਆਹ ਪੁਰਬ ਆ।
ਹਾਂਜੀ ਸਰ।
ਜਿੰਨੇ ਭੁਗਤਾਨੇ ਵੇਚਣ ਵਾਲੇ, ਨਿੱਕੇ ਨਿੱਕੇ ਬੱਚੇ ਵੇਚਣ ਦੇ ਰੇਹੜੀਆਂ ਲੈ ਕੇ ਸਾਰਾ
ਸਰ, ਮੈਨੂੰ ਤੁਹਾਡੇ ਜਿਸ ਤਰ੍ਹਾਂ ਤੁਸੀਂ ਇਹ ਗੱਲ ਕਹੀ, ਮੈਨੂੰ ਥੋੜ੍ਹੀ ਦੇਰ ਪਹਿਲਾਂ ਸਰ ਨਾਲ ਵੀ ਮੇਰੀ ਗੱਲ ਹੋਈ ਸੀ, ਉਹਨਾਂ ਨੇ ਵੀ ਇਹੀ ਗੱਲ ਕਹੀ ਆ ਕਿ ਸਰ, ਜੇ ਹੁਣ ਬੱਚੇ ਨਹੀਂ ਲੱਭ ਰਹੇ, ਥੋੜ੍ਹੇ ਦਿਨ ਰੁਕ ਜਾਓ, ਬਾਬੇ ਦਾ ਵਿਆਹ ਸ਼ੁਰੂ ਹੋ ਜਾਣਾ, ਆਪਾਂ ਸਰ ਉਹਦਾ ਕੰਟੀਨਿਊ ਰੇਡਸ ਕਰਨੀ ਆ ਸਰ।